ਉਸ ਦਿਨ ਵੀ ਸਾਨੂੰ ਸਹਾਰਾ ਵਾਲਿਆਂ ਨੇ ਇਹ ਗੱਲ ਆਖੀ ਸੀ ਵੀ ਸਾਨੂੰ ਕਤਲ ਲੱਗਦਾ।
ਕੰਨਾਂ ਚੋਂ ਖੂਨ ਨਿਕਲ ਰਿਹਾ, ਨੱਕ ਚੋਂ ਖੂਨ ਨਿਕਲ ਰਿਹਾ।
ਹੁਣ ਸਾਨੂੰ ਪਤਾ ਨਹੀਂ ਸੀ ਨਾ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਨਾ।
ਸਾਨੂੰ ਨਹੀਂ ਪਤਾ ਨਹੀਂ ਕੌਣ ਹੈ ਕੌਣ ਨਹੀਂ।
ਚੁੱਪ ਕਰ।
ਫੋਨ ਵਗੈਰਾ ਕਿਹਦਾ ਹੈ, ਪਤਾ ਲੱਗਿਆ ਕਿਹਦਾ ਸੀ?
ਹਾਂਜੀ ਹਾਂਜੀ, ਨੰਬਰ ਲਿਖਾਇਆ ਹੈ।
ਵੀਰ ਜੀ, ਮੈਂ ਮੀਡੀਆ ਨੂੰ ਖੋਲ ਕਹਿੰਦਾ, ਮੇਰੇ ਬੱਚੇ ਦੇ ਕਾਤਲ ਜਲਦੀ ਫੜੇ ਜਾਣ।
ਇਹ ਕਹਿੰਦੇ ਕੁਛ ਨਹੀਂ ਹੈ ਬੇਟੇ ਦੀ ਨੈਚੁਰਲ, ਬੁਰਾ ਹਾਲ ਬੱਚੇ ਦਾ ਹੋਇਆ ਪਿਆ ਮਾਰ ਮਾਰ ਕੇ।
ਮੈਂ ਇਹਨਾਂ ਨੂੰ ਪਹਿਲਾਂ ਦੇਖਿਆ।
ਧੁੱਪ ਦੇ ਵਿੱਚ ਸੱਟਿਆ ਪਿਆ ਸੀ ਬੱਚਾ ਸਾਡਾ।
ਨਾਲ ਹੀ ਫੋਨ ਬੰਦ ਹੋ ਗਿਆ।
ਮੈਂ ਚਿੜੀਆਘਰ ਜਾ ਕੇ ਆਉਣਾ।
ਚਿੜੀਆ ਘਰ ਨਹੀਂ, ਪਹਿਲਾਂ ਕਹਿੰਦਾ ਕੋਤਵਾਲੀ ਚ ਕੱਲ੍ਹ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ।
ਨੈਚੁਰਲ ਡੈਥ ਬੋਲੀ।
ਸਾਨੂੰ ਕਹਿੰਦੇ ਕੁਦਰਤੀ ਡੈਥ ਹੈਗੀ ਹੈ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਇੱਥੇ ਚਾਂਦੀ ਦੀ ਚੈਨ ਪਾਈ ਸੀ। ਵਹੀਕਲ, ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ। ਮੈਨੂੰ ਮੈਂ ਮਗਰ ਕਿਵੇਂ ਉਹਨੂੰ ਪਤਾ ਕਰਨਾ ਵੀ ਆਇਆ ਨਹੀਂ ਧੁੱਪ, ਮੈਂ ਕਿਹਾ ਧੁੱਪ ਹੈਗੀ ਬਹੁਤ ਜ਼ਿਆਦਾ। ਤੇ ਮੈਂ ਛੋਟੇ ਮੁੰਡੇ ਨੇ ਮੈਨੂੰ ਸਹਾਰਾ ਦੇਣਾ, ਮੇਰਾ ਸਹਾਰਾ ਕੌਣ ਬਣੂਗਾ ਦੱਸੋ?
ਹੁਣ ਕੀ ਮੰਗ ਕਰਦੇ ਹੋਗੇ ਤੁਸੀਂ?
ਮੈਂ ਕਹਿੰਦਾ ਵੀ ਜਿਹੜੇ ਯਾਨੀ ਕਿ ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀਤੀ ਜਾਵੇ। ਮੈਂ ਮੇਰਾ ਨਾਮ ਭੀਮ ਸੈਨ ਹੈਗਾ।
ਜੀ ਸਰ, ਕੀ ਨਾਮ ਹੈ ਤੁਹਾਡਾ? ਕਿੱਥੇ ਰਹਿੰਦੇ ਹੋ?
ਅਸੀਂ ਪਰਸਰਾਮ, ਗਲੀ ਨੰਬਰ 2 ਸਿੱਧੂ ਸਿੰਘ।
ਕੀ ਹੋਇਆ ਹੁਣ, ਕੀ ਹੋਇਆ?
ਮੇਰਾ ਬੇਟਾ 1:30 ਵਜੇ, ਯਾਨੀ ਕਿ ਅਸੀਂ 28 ਤਰੀਕ ਨੂੰ ਨਿਓਡਾ, ਅਸੀਂ ਨਿਓਡਾ ਰਹਿੰਦੇ ਹੈਗੇ ਆ। ਇਹ ਯਾਨੀ ਕਿ ਮੁੰਡੇ ਦਾ ਨਾ, ਮੈਂ ਜਤਿੰਦਰ ਡਾਕਟਰ ਡੈਂਟਲ, ਉਹਦੇ ਕੋਲ ਕੈਪ ਚੜਵਾਏ ਸੀ 2 ਮਹੀਨੇ ਪਹਿਲਾਂ, ਤੇ ਉਹ ਕੈਪ ਇੱਕ ਉਤਰ ਗਿਆ, ਮੈंने ਬੱਬਲ ਗਮ ਖਾਧਾ ਨਿਓਡਾ। ਤੇ ਮੈਂ ਕਿਹਾ ਚੱਲ ਪੁੱਤਰ, ਆਪਾਂ ਇਹ ਵੱਡੇ ਮੁੰਡੇ ਨੂੰ ਰਿਸ਼ਤਾ ਦੇਖਣ ਆਉਣਾ ਹੈ। ਸ਼ਨੀਵਾਰ ਮੁੰਡੇ ਦਾ ਉਹ ਘਰ ਦੇਖ ਜਾਣਗੇ, ਨਾਲ ਤੇਰਾ ਕੈਪ ਚੜਾ ਦੇਣਾ ਤੇ 2 ਤਰੀਕ ਨੂੰ ਆਪਾਂ ਵਾਪਸ ਆ ਜਾਵਾਂਗੇ। ਕਹਿੰਦਾ ਪਾਪਾ ਚੱਲ ਚੱਲਦੇ ਆ। ਅਸੀਂ 28 ਤਰੀਕ ਨੂੰ, ਮੇਰੇ ਕੋਲ ਟਿਕਟਾਂ ਦੀ ਬੁਕਿੰਗ ਹੈਗੀ ਆ, ਇਹਦੇ 'ਚ ਰਿਕਾਰਡ ਹੈਗਾ। ਤੇ 1:30 ਵਜੇ ਮੁੰਡਾ ਮੇਰਾ ਨੇ ਕੀ ਘਰੋਂ ਗਿਆ ਤੇ ਜਾਂਦਾ ਪਿਆ ਸਕੂਟੀ। ਮੈਂ ਕਿਹਾ ਪੁੱਤਰ, ਤੇਰੇ ਵੱਡੇ ਭਰਾ ਨੇ ਵੀ ਆਉਣਾ, ਅੰਬ ਤੇ ਲੀਚੀਆਂ ਲਈ। ਮੈਂ ਉਹਨੂੰ ਪੈਸੇ ਦਿੱਤੇ ਹੈਗੇ 200 ਰੁਪਈਆ। ਮੈਂ ਕਿਹਾ 200 ਰੁਪਈਆ ਲੈ ਜਾ, ਸਮਾਨ ਲੈ ਆਈ, ਸਮਾਨ ਲੈ ਆਈ। ਤੇ ਢਾਈ ਤਿੰਨ, 3, 3:30 ਵੱਜ ਗਏ ਤੇ ਆਇਆ ਹੀ ਨਹੀਂ, ਪਾਰੂ ਆਇਆ ਹੀ ਨਹੀਂ ਹੈਗਾ। ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਵਹੀਕਲ, ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ। ਮੈਨੂੰ ਮੈਂ ਮਗਰ ਕਿਵੇਂ ਉਹਨੂੰ ਪਤਾ ਕਰਨਾ ਵੀ ਆਇਆ ਨਹੀਂ ਧੁੱਪ, ਮੈਂ ਕਿਹਾ ਧੁੱਪ ਹੈਗੀ ਬਹੁਤ ਜ਼ਿਆਦਾ। ਤੇ ਤੇ ਅਸੀਂ ਨਾ ਫੋਨ ਇਹਨੇ ਫੋਨ ਕੀਤੀ ਗਏ, ਫੋਨ ਮੇਰੇ ਕੋਲ ਰਿਕਾਰਡ ਹੈਗਾ ਫੋਨ ਦਾ ਸਾਰੀ ਉਹ ਅਸੀਂ ਭਰੀ।
ਕੀ ਹੋਇਆ ਫਿਰ?
ਫਿਰ ਹੁਣ ਕੀ ਹੋਇਆ ਹੁਣ?
ਹੁਣ ਪਤਾ ਕੀ ਹੋਇਆ ਜੀ, ਸਾਨੂੰ ਅੱਜ ਅਸੀਂ ਗਏ ਕੋਤਵਾਲੀ ਚ, ਕੱਲ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ। ਸਾਨੂੰ ਕਹਿੰਦੇ ਕੁਦਰਤੀ ਡੈਥ ਹੈਗੀ ਆ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਇੱਥੇ ਚਾਂਦੀ ਦੀ ਚੈਨ ਪਾਈ ਸੀ, ਉਹ ਖੋਹ ਲਈ, ਇੱਕ ਚੈਨ ਇੱਥੇ ਪਾਈ ਸੀ।
ਸੱਟਾਂ ਕਿੰਨੀਆਂ ਹੈਗਾ ਉਹਦੇ?
ਸੱਟਾਂ ਬਹੁਤ ਹੈਗੀਆਂ, ਤੁਸੀਂ ਆਪ ਵੈਰੀਫਾਈ ਕਰੋ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਅਸੀਂ ਉਹ ਕੈਦੀਆਂ ਨੂੰ ਜਿਹੜੇ ਮੇਰੇ ਬੱਚੇ, ਮੇਰੀ ਇੱਕ ਕਾਲੀ ਸੁਣੋ, ਮੇਰੇ ਵੱਡੇ ਮੁੰਡੇ ਨੇ ਤਾਂ ਬਾਹਰ ਚਲੇ ਜਾਣਾ, ਕੰਪਨੀ ਨੇ ਬਾਹਰ ਦੀ। ਮੇਰੇ ਛੋਟੇ ਮੁੰਡੇ ਨੇ ਮੈਨੂੰ ਸਹਾਰਾ ਦੇਣਾ, ਮੇਰਾ ਸਹਾਰਾ ਕੌਣ ਬਣੂਗਾ, ਦੱਸੋ?
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਕਹਿੰਦਾ ਵੀ ਜਿਹੜੇ ਯਾਨੀ ਕਿ ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀ
ਤੁਸੀਂ ਕਹੋ ਵੀ ਸਾਨੂੰ ਇਨਸਾਫ
ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ। ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ ਮੈਂ
ਡੈਡ ਬੋਡੀ ਲਾਉਂਗੇ ਤੁਸੀਂ?
ਹਾਂਜੀ।
ਡੈਡ ਬੋਡੀ ਕਦੋਂ ਲਾਉਂਗੇ?
ਮੇਰੇ ਬੱਚੇ ਦਾ ਕਿ ਜਦ ਨਹੀਂ ਮਿਲੂਗਾ ਕਿ ਕੋਈ ਕਾਤਲ, ਤਾਂ ਮੈਂ ਨਹੀਂ ਡੈੱਡ ਬੋਡੀ ਲਾਵਾਂਗਾ। ਮੇਰੀ ਇੱਕ ਗੱਲ, ਮੈਂ ਯਾਨੀ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਮੇਰੇ ਕਾਤਲਾਂ ਦਾ, ਬੱਚੇ ਦੇ ਕਾਤਲਾਂ ਨੂੰ ਫੜੋ, ਜਿਹੜੇ ਜਿੱਥੇ ਕਿ ਸਾਡਾ ਕੇ ਬੱਚਾ, ਸਾਡੀ ਫਾਈਲਿੰਗ ਹੋਈ ਹੈ ਬੱਚੇ ਦੀ।
ਕਿੱਥੇ ਹੋਇਆ ਸੀ ਇਹਦਾ? ਕਿੱਥੇ ਕਿੱਥੇ ਹੋਇਆ ਸੀ?
ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਪਰ ਰਾਹੁਲ ਕਿੱਥੇ ਹੋਇਆ ਸੀ।
ਨਹਿਰ
ਉਹ ਬੀੜ ਤਲਾਬ, ਬੀੜ ਤਲਾਬ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੇ ਰਹਿੰਦੇ ਹੋ?
ਮੇਰਾ ਨਾਮ ਸੁਨੀਲ ਕਾਂਤ ਹੈ, ਅਸੀਂ ਪਰਸਰਾਮ ਨਗਰ ਰਹਿੰਦੇ ਹਾਂ।
ਹਾਂਜੀ, ਕੀ ਹੋਇਆ ਤੁਹਾਡੇ ਲਈ ਕਦੋਂ?
ਸਾਡੇ ਬੇਟਾ ਘਰੋਂ 1:30 ਵਜੇ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਵਾਪਸ ਨਹੀਂ ਆਇਆ। ਅਸੀਂ ਦੇਖਦੇ ਰਹੇ, ਸਾਨੂੰ ਨਹੀਂ ਮਿਲਿਆ। ਫਿਰ ਅਸੀਂ ਥਾਣੇ ਰਿਪੋਰਟ ਲਿਖਾਈ ਸੀਗੀ ਤੇ ਉਹਨਾਂ ਨੇ ਸਾਨੂੰ ਬਾਅਦ ਚ ਕਿਹਾ, ਕਹਿੰਦਾ ਤੁਹਾਡੇ ਬੇਟਾ ਮਿਲ ਗਿਆ, ਕਹਿੰਦੇ ਨਹਿਰ ਦੇ ਕੋਲ ਮਿਲਿਆ ਹੈ ਤੁਹਾਡਾ ਬੇਟਾ, ਤਲਾਅ ਦੀ ਨਹਿਰ ਕੋਲ।
ਕਿਸ ਤਰ੍ਹਾਂ ਦੀ ਹਾਲਾਤ 'ਚ ਮਿਲਿਆ?
ਕਹਿੰਦੇ ਨੈਚੁਰਲ ਡੈਥ ਹੈ ਹੁੰਦੀ। ਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ 7 ਵਜੇ ਅਸੀਂ ਲੈ ਆਏ ਸੀਗੇ, ਪਹਿਲੇ ਨਹੀਂ ਦੱਸਿਆ ਸਾਨੂੰ। ਅਗਲੇ ਦਿਨ ਅਸੀਂ 30 ਤਰੀਕ ਨੂੰ ਸਾਡੇ ਬੇਟੇ ਦੀ ਡੈਥ ਹੋਈ, ਸਾਨੂੰ 31 ਤਰੀਕ ਨੂੰ ਇਹ ਰਿਪੋਰਟ ਮਿਲੀ ਹੈ ਵੀ ਤੁਹਾਡਾ ਬੇਟੇ ਦੀ ਡੈਥ ਉੱਥੇ ਹੋਈ ਪਈ ਤੇ ਆਇਆ ਹੋਇਆ ਹੈ ਸਰਕਾਰੀ ਹਸਪੀਟਲ ਵਿੱਚ। ਅਸੀਂ 31 ਤਰੀਕ ਨੂੰ ਦੇਖਿਆ, ਦੇਖਿਆ ਨਹੀਂ ਬੇਟਾ, ਇਹਨਾਂ ਨੇ ਨਹੀਂ ਦੇਖਿਆ ਸਾਨੂੰ। ਅਸੀਂ 1 ਤਰੀਕ ਨੂੰ ਅੱਜ ਦੇਖਿਆ, ਸਾਡੇ ਬੇਟੇ ਦੇ ਕਾਫੀ ਸੱਟਾਂ ਵੱਜੀਆਂ ਨੇ। ਉਹ ਐਂ ਲੱਗਦਾ ਜਿਵੇਂ ਸਾਡੇ ਬੇਟੇ ਦਾ ਕਿਸੇ ਨੇ ਮਰਡਰ ਕੀਤਾ ਏ, ਬਹੁਤ ਬੁਰੀ ਤਰ੍ਹਾਂ ਮਾਰਿਆ ਹੈ। ਸਾਡਾ ਬੇਟਾ ਬਹੁਤ ਜ਼ਿਆਦਾ ਉਹਦੇ ਸੱਟਾਂ ਵੱਜੀਆਂ ਹੋਈਆਂ ਨੇ। ਹੁਣ ਉਹਦੇ ਨਾ ਹੱਥ ਵਿੱਚ ਚੈਨ ਏ, ਬ੍ਰੈਸਲੈਸ ਏ, ਨਾ ਗਲੇ ਵਿੱਚ ਚੈਨ ਏ, ਨਾ ਉਹਦੇ ਰਿੰਗ ਪਾਈ ਹੋਈ ਏ, ਨਾ ਉਹਦੇ ਕੋਲ ਮੋਬਾਈਲ ਏ। ਸਾਨੂੰ ਇਨਸਾਫ ਚਾਹੀਦਾ। ਜਿੰਨੀ ਦੇਰ ਤੱਕ ਸਾਡੇ ਬੇਟੇ ਦਾ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਅਸੀਂ ਇਹਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਸਾਨੂੰ ਅਪੀਲ ਕੀਤੀ ਕਰਦੇ ਹਾਂ ਅਸੀਂ, ਸਾਡੇ ਬੇਟੇ ਦੇ ਕਾਤਿਲ ਜਲਦੀ ਤੋਂ ਜਲਦੀ ਫੜੇ ਜਾਣ ਤੇ ਅਸੀਂ ਇਹ ਮੰਗ ਕਰਦੇ ਹਾਂ।
ਪੁਲਿਸ ਨੇ ਕੀ ਕਿਹਾ ਤੁਹਾਨੂੰ? ਪੁਲਿਸ ਕੀ ਕਹਿੰਦੀ ਹੈ?
ਪੁਲਿਸ ਤਾਂ ਕੋਈ ਢੰਗ ਨਾਲ ਸਾਨੂੰ ਜਵਾਬ ਨਹੀਂ ਦੇ ਰਹੇ। ਉਹ ਤਾਂ ਕਹਿੰਦੇ ਸੀ ਕਿ ਨੈਚੁਰਲ ਡੈਥ ਹੈ ਬੱਚੇ ਦੀ। ਜਦੋਂ ਸਾਨੂੰ ਲੱਗਦਾ ਸਾਡੇ ਮਰਡਰ ਬਹੁਤ ਜ਼ਿਆਦਾ ਮਾਰਿਆ ਹੈ।
ਤੁਹਾਨੂੰ ਕੀ ਲੱਗਦਾ ਹੈ?
ਹੁਣ ਨੂੰ ਇੱਥੋਂ ਲੈ ਕੇ ਕਿ ਨਹੀਂ?
ਅਸੀਂ ਨਹੀਂ ਲੈ ਕੇ ਆਵਾਂਗੇ ਦੇਰ ਤੱਕ ਦੀ ਲਾਸ਼।
ਕਿਹੜਾ ਥਾਣਾ ਆਪਣਾ?
ਇੰਸਪੈਕਟਰ ਬਲਵਿੰਦਰ ਸਿੰਘ ਜੀ, ਥਾਣਾ ਸਦਰ ਬਠਿੰਡਾ ਜੀ।
ਕੀ ਗੱਲ ਹੋਈ ਹੈ ਜਿਹੜਾ ਇੱਕ ਹੋਏਗਾ ਆਪਣੇ ਡੈੱਡ ਬੋਡੀ ਆਈ ਸੀਗੀ ਜੀ?
ਇਹ ਪਰਸੋਂ ਸ਼ਾਮ ਨੂੰ ਸਾਨੂੰ ਇੱਕ ਅਨਨੋਨ ਡੈੱਡ ਬੋਡੀ ਮਿਲੀ ਸੀ, ਜਿਹਨੂੰ ਅਸੀਂ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾ ਦਿੱਤਾ ਸੀ। ਕੱਲ੍ਹ ਇਹਨਾਂ ਦੀ ਸ਼ਨਾਖਤ ਹੋ ਗਈ। ਕੱਲ੍ਹ ਸ਼ਾਮ ਨੂੰ ਦੇ ਬਾਰੇ ਸਾਡੇ ਕੋਲ ਆ ਗਏ ਸੀ, ਜਿਸ ਦਾ ਲੜਕੇ ਦਾ ਨਾਮ ਕਾਰਤਿਕ ਅਰੋੜਾ ਹੈ, ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, 27 ਸਾਲ ਦੀ ਉਮਰ ਆ। ਤੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜੋ ਵੀ ਬਾਅਦ ਪੜਤਾਲ ਗੱਲ ਸਾਹਮਣੇ ਆਊਗੀ, ਇੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਪਰਿਵਾਰਕ ਮੈਂਬਰ ਕਹਿ ਰਹੇ ਵੀ ਮਰਡਰ ਦਾ ਮਾਮਲਾ ਸ਼ੱਕ ਦਾ।
ਮਰਡਰ ਹੋਇਆ ਜੀ।
ਉਹ ਜੀ ਪੜਤਾਲ ਕਰ ਰਹੇ ਹਾਂ ਜੀ ਅਸੀਂ। ਪੋਸਟਮਾਰਟਮ ਤੋਂ ਬਾਅਦ ਜੋ ਵੀ ਕਾਰਵਾਈ ਸਾਨੂੰ ਪਤਾ ਲੱਗੂਗੀ, ਹਾਂ, ਅਮਲ 'ਚ ਲਿਆਵਾਂਗੇ ਕਾਰਵਾਈ।
ਹਾਂ ਸਰ, ਕੀ ਨਾਮ ਆ ਤੇ ਕਿਹੜਾ ਥਾਣਾ ਆਪਣਾ?
ਇੰਸਪੈਕਟਰ ਬਲਵਿੰਦਰ ਸਿੰਘ ਜੀ, ਥਾਣਾ ਸਦਰ ਬਠਿੰਡਾ ਜੀ।
ਕੀ ਗੱਲ ਹੋਈ ਹੈ ਜਿਹੜਾ ਇੱਕ ਹੋਏਗਾ ਆਪਣੇ ਡੈੱਡ ਬੋਡੀ ਆਈ ਸੀਗੀ ਜੀ?
ਇਹ ਪਰਸੋਂ ਸ਼ਾਮ ਨੂੰ ਸਾਨੂੰ ਇੱਕ ਅਨਨੋਨ ਡੈੱਡ ਬੋਡੀ ਮਿਲੀ ਸੀ, ਜਿਹਨੂੰ ਅਸੀਂ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾ ਦਿੱਤਾ ਸੀ। ਕੱਲ੍ਹ ਇਹਨਾਂ ਦੀ ਸ਼ਨਾਖਤ ਹੋ ਗਈ। ਕੱਲ੍ਹ ਸ਼ਾਮ ਨੂੰ ਦੇ ਬਾਰੇ ਸਾਡੇ ਕੋਲ ਆ ਗਏ ਸੀ, ਜਿਸ ਦਾ ਲੜਕੇ ਦਾ ਨਾਮ ਕਾਰਤਿਕ ਅਰੋੜਾ ਹੈ, ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, 27 ਸਾਲ ਦੀ ਉਮਰ ਆ। ਤੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜੋ ਵੀ ਬਾਅਦ ਪੜਤਾਲ ਗੱਲ ਸਾਹਮਣੇ ਆਊਗੀ, ਇੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਪਰਿਵਾਰਕ ਮੈਂਬਰ ਕਹਿ ਰਹੇ ਵੀ ਮਰਡਰ ਦਾ ਮਾਮਲਾ ਸ਼ੱਕ ਦਾ।
ਮਰਡਰ ਹੋਇਆ ਜੀ।
ਉਹ ਜੀ ਪੜਤਾਲ ਕਰ ਰਹੇ ਹਾਂ ਜੀ ਅਸੀਂ। ਪੋਸਟਮਾਰਟਮ ਤੋਂ ਬਾਅਦ ਜੋ ਵੀ ਕਾਰਵਾਈ ਸਾਨੂੰ ਪਤਾ ਲੱਗੂਗੀ, ਹਾਂ, ਅਮਲ 'ਚ ਲਿਆਵਾਂਗੇ ਕਾਰਵਾਈ।